ਜਥੇਦਾਰ ਬਾਬਾ ਫੂਲਾ ਸਿੰਘ ਜੀ ਦੇ ਜੋੜ ਮੇਲੇ ਆਪ ਨੂੰ ਹਾਰਦਿਕ ਸਵਾਗਤ ਕੀਤਾ ਜਾਂਦਾ ਹੈ। ਵੱਲੋਂ ਸਾਧ ਸੰਗਤ ਬਾਗੜੀ ਪੱਤੀ ਵਿੱਚ ਅਸੀਂ ਖੜ੍ਹੇ ਹਾਂ, ਜੋ ਕਿ ਸਾਧ ਸੰਗਤ ਜੀਓ, ਸਿੱਖ ਮਹਾਨ ਸ਼ਹੀਦ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਬਾਬਾ ਸ਼ਹੀਦ ਫੂਲਾ ਸਿੰਘ ਜੀ ਦਾ ਜੋੜ ਮੇਲਾ ਦੇਹਲਾ ਵਿਖੇ ਮਨਾਇਆ ਜਾ ਰਿਹਾ ਹੈ। ਤੁਸੀਂ ਦੇਖ ਰਹੇ ਹੋ LBS ਤਸਵੀਰਾਂ ਦੇ ਰਾਹੀਂ। ਤੁਸੀਂ ਦੇਖ ਸਕਦੇ ਹੋ ਕਿ ਬਾਗੜੀ ਪੱਤੀ ਵੱਜਦੀ ਹੈ। ਇਹ ਬਾਗੜੀ ਪੱਤੀ ਦੇ ਵਿੱਚ ਬਹੁਤ ਹੀ ਹਾਰਦਿਕ ਸਵਾਗਤ ਹੈ ਜਿਹੜਾ ਉਹ ਬਹੁਤ ਪਿਆਰੇ ਢੰਗ ਨਾਲ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਰਾਹੀਂ। ਇੱਧਰ ਕੀ ਹੈ? ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਰਾਹੀਂ ਕਿ ਕਿੰਨਾ ਸੋਹਣਾ ਸੁੰਦਰ ਹਾਰਦਿਕ ਸਵਾਗਤ ਕੀਤਾ ਸੰਗਤਾਂ ਨੇ। ਹੁਣ ਆਪਾਂ ਅੱਗੇ ਜਾ ਕੇ ਦੇਖਦੇ ਹਾਂ ਕਿ ਗੁਰੂ ਕਾ ਜਿਹੜਾ ਲੰਗਰ ਹੈ, ਉਹ ਵੀ ਇਸ ਪੱਤੀ ਵੱਲੋਂ ਲਾਇਆ ਗਿਆ ਹੈ। ਆਪਾਂ ਗੱਲ ਵੀ ਕਰਾਂਗੇ ਇੱਥੋਂ ਦੇ ਜੋ ਜਥੇਦਾਰ ਜੀ, ਇਹ ਜਿਹੜਾ ਸ਼ਹੀਦੀ ਜੋੜ ਮੇਲਾ ਹੈ, ਇਹ ਕਿਹੜੀ ਪੱਤੀ ਦੇ ਵਿੱਚ ਹੋਣ ਵਾਲਾ ਹੈ? ਕੀ ਮਤਲਬ ਇੱਥੇ ਲੰਗਰ ਲਾਇਆ ਹੋਇਆ?
ਇੱਧਰ ਪੁੱਛੋ ਜੀ, ਮੈਨੂੰ ਪਤਾ। ਇਹ ਇੱਧਰ ਤੇ ਲਾਓ, ਮੈਨੂੰ ਤਾਂ ਪਤਾ ਨਹੀਂ ਜੀ।
ਅੱਛਾ ਜੀ, ਮੈਂ ਕਰੂੰਗਾ ਗੱਲ ਜੀ। ਇੱਧਰ ਹੋ ਜੀ ਬਾਬਾ ਜੀ।
ਇਹ ਆਪਾਂ ਗੱਲ ਕਰਦੇ ਹਾਂ, ਵਿਸ਼ੇਸ਼ ਤੌਰ ਤੇ ਸਾਡੇ ਨਾਲ ਖਾਲਸਾ ਜੀ ਜੁੜੇ ਨੇ, ਇਹਨਾਂ ਤੋਂ ਪੁੱਛਾਂਗੇ ਕਿ ਇਸ ਪੱਤੀ ਦੇ ਵਿੱਚ ਜੋ ਲੰਗਰ ਲਾਇਆ ਹੈ, ਇਹਦਾ ਮਕਸਦ ਕੀ ਹੈ ਤੇ ਵਿਸਤਾਰ ਦੇ ਨਾਲ ਜਾਣਕਾਰੀ LBS news ਦੇ ਵਿੱਚ। ਸਵਾਗਤ ਹੈ ਜੀ ਤੁਹਾਡਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਜਥੇਦਾਰ ਜੀ ਆਪ ਜੀ ਦਾ?
ਜਤਿੰਦਰ ਸਿੰਘ ਜੀ।
ਜਤਿੰਦਰ ਸਿੰਘ ਜੀ, ਸਾਨੂੰ ਇਹ ਦੱਸੋ ਜਾਣਕਾਰੀ ਕਿ ਪਿੰਡ ਦੇਹਲਾ ਸੀਹਾ ਵਿਖੇ ਹਰ ਸਾਲ ਦੀ ਤਰ੍ਹਾਂ ਜਥੇਦਾਰ ਮਹਾਨ ਸ਼ਹੀਦ ਬਾਬਾ ਅਕਾਲੀ ਫੂਲਾ ਸਿੰਘ ਜੀ ਦਾ ਜੋ ਜੋੜ ਮੇਲਾ ਮਨਾਇਆ ਜਾਂਦਾ ਹੈ, ਦੇਸਾਂ ਵਿਦੇਸਾਂ ਵਿੱਚ ਸਭ ਨੂੰ ਪਤਾ ਹੀ ਹੈ। ਇਹਦੇ ਬਾਰੇ ਤੁਸੀਂ ਵੀ ਦੱਸੋ ਕਿ ਕੀ ਕੀ ਪ੍ਰਾਪਤੀਆਂ ਨੇ, ਇਸ ਪਿੰਡ ਦਾ ਕੀ ਮਾਹੌਲ ਹੈ, ਇਹਦੇ ਬਾਰੇ ਜਾਣਕਾਰੀ ਦਿਓ।
ਸਭ ਤੋਂ ਪਹਿਲਾਂ ਸਮੂਹ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਰਨੈਲ ਅਕਾਲੀ ਫੂਲਾ ਸਿੰਘ ਜੋ ਕਿ ਸਿੱਖ ਕੌਮ ਦੇ ਮਹਾਨ ਸ਼ਹੀਦ ਹੋਏ ਨੇ, ਜਿਨ੍ਹਾਂ ਨੇ ਆਪਣੀ ਕੁਰਬਾਨੀ ਦਿੱਤੀ ਹੈ, ਜਿਹੜੀ ਬਲੀਦਾਨ ਦਿੱਤਾ ਹੈ, ਤੇ ਪਿੰਡ ਦੇਹਲਾ ਸੀਹਾਂ ਦੇ ਜੰਮਪਲ ਨੇ। ਤੇ ਇੱਥੋਂ ਦਾ ਇਤਿਹਾਸ ਹੈ ਜਿਹੜਾ ਸਾਡੇ ਸਿੱਖ ਇਤਿਹਾਸ ਲਈ ਬੜਾ ਮਹਾਨ ਹੈ। ਇਹ ਨਗਰ ਬੜਾ ਮਹਾਨ ਹੈ। ਇੱਥੋਂ ਦੀ ਸੰਗਤ ਵੀ ਜਿਹੜੀ ਬੜੀ ਕਿਰਪਾ ਹੈ ਗੁਰੂ ਦੀ, ਹਰ ਰੋਜ਼ ਗੁਰਬਾਣੀ ਦੇ ਨਾਲ ਜੁੜਦੀ ਹੈ ਤੇ ਗੁਰੂ ਦੇ ਸਿੱਖਿਆ ਦੇ ਉੱਪਰ ਜਿਹੜੀ ਚੱਲਦੀ ਹੈ, ਕਿਉਂਕਿ ਅਕਾਲੀ ਫੂਲਾ ਸਿੰਘ ਨੇ ਜਿਸ ਤਰ੍ਹਾਂ ਦੇ ਸਿਧਾਂਤ ਇਸ ਪਿੰਡ ਨੂੰ ਦਿੱਤੇ ਹੈ, ਉਹਨਾਂ ਸਿਧਾਂਤਾਂ ਦੇ ਉੱਪਰ ਪਿੰਡ ਦੇਹਲਾ ਸੀਹਾਂ ਦੇ ਨਗਰ ਦੀ ਸੰਗਤ ਹੈ ਜਿਹੜੀ ਉਹ ਚੱਲ ਰਹੀ ਹੈ। ਬੜਾ ਵਧੀਆ ਉਪਰਾਲਾ ਹੈ ਸੰਗਤ ਦਾ। ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬੜੇ ਸੋਹਣੇ ਉਪਰਾਲੇ ਹੁੰਦੇ ਹੈ। ਹਰ ਟਾਈਮ ਟਾਈਮ ਤੇ ਦਸਤਾਰ ਮੁਕਾਬਲੇ, ਦਸਤਾਰ ਦੀ ਸਿਖਲਾਈ ਇਸ ਨਗਰ ਦੇ ਵਿੱਚ ਜਿਹੜੀ ਦਿੱਤੀ ਜਾਂਦੀ ਹੈ ਜੀ। ਤੇ ਇਹ ਨਗਰ ਹੈ ਜਿਹੜਾ ਸਾਰੇ ਪੰਜਾਬ ਦੇ ਵਿੱਚ।
ਬੇਨਤੀ ਹੈ ਸਾਧ ਸੰਗਤ ਜੀ, ਨਗਰ ਲੇਲ ਕਲਾਂ ਤੋਂ ਜਿੰਨੀਆਂ ਵੀ ਸੰਗਤਾਂ ਆਈਆਂ ਨੇ, ਸੰਗਤ ਨੂੰ ਬੇਨਤੀ ਹੈ, ਗੁਰਦੁਆਰਾ ਸਾਹਿਬ ਦੇ ਬਾਹਰ ਟਰਾਲੀ ਖੜੀ ਹੈ। ਲੇਲ ਕਲਾਂ ਦੀ ਸੰਗਤ ਨੂੰ ਜਿਨ੍ਹਾਂ ਨੇ ਜਾਣਾ ਹੈ, ਉਹ ਗੁਰਦੁਆਰਾ ਸਾਹਿਬ ਦੇ ਬਾਹਰ ਪਹੁੰਚ ਜਾਣ।
ਸਵੇਰ ਤੋਂ ਇਹ ਰਵਾਨਾ ਹੋਏ ਸੀ ਗੁਰੂ ਘਰ ਤੋਂ।
ਸੋਹਣੇ ਪ੍ਰਬੰਧ ਕੀਤੇ ਗਏ ਨੇ, ਇਕਾਗਰਤਾ ਬਣਾਓ।
7 ਵਜੇ, 7:30 ਦੁਬਾਰਾ।
ਚਾਹ ਦਾ ਲੰਗਰ ਤਿਆਰ ਹੈ ਸੰਗਤ ਦੇ ਲਈ, ਦਰੀਆਂ ਤੁਹਾਡੇ ਲਈ ਵਿਛਾਈਆਂ ਗਈਆਂ ਨੇ, ਕਿਰਪਾ ਕਰਕੇ ਪਿਆਰ ਸਤਿਕਾਰ ਦੇ ਨਾਲ ਬੈਠ ਜਾਓ। ਸਭ ਤੋਂ ਪਹਿਲਾਂ ਬੇਨਤੀ ਹੈ
LBS news ਦੇ ਰਾਹੀਂ
ਸਾਡੇ ਬਹੁਤ ਹੀ ਸਤਿਕਾਰਯੋਗ ਢਾਡੀ ਜਥਾ ਗੁਰਚਰਨ ਸਿੰਘ ਜੀ ਪਰਵਾਨਾ, ਜੋ ਕਿ ਬੀਬੀਆਂ ਦਾ ਢਾਡੀ ਜਥਾ ਹੈ, ਉਹਨਾਂ ਨੇ ਆਪ ਸੰਗਤਾਂ ਨੂੰ ਇਤਿਹਾਸ ਸਰਵਣ ਕਰਵਾਉਣਾ ਹੈ।
ਤੁਸੀਂ ਇੱਧਰ
ਸੰਗਤ ਨੂੰ ਬੇਨਤੀ ਹੈ ਕਿ ਇਕਾਗਰਤਾ ਬਣਾਓ, ਬੈਠੋ ਆਰਾਮ ਦੇ ਨਾਲ ਕਿਰਪਾ ਕਰਕੇ। ਸਾਰੀ ਸੰਗਤ ਨੂੰ ਨਿਮਰਤਾ ਸਹਿਤ ਬੇਨਤੀ ਹੈ ਕਿ ਜਿਵੇਂ ਆਪ ਜੀ ਨੇ ਪਹਿਲਾਂ ਪਿਆਰ ਦਾ ਸਬੂਤ ਦਿੱਤਾ ਹੈ, ਇਕਾਗਰਤਾ ਨਾਲ, ਟਿਕਾ ਦੇ ਨਾਲ ਬੈਠ ਜਾਓ।
ਤੁਸੀਂ ਦੇਖ ਸਕਦੇ ਹੋ।
ਸੋ ਢਾਡੀ ਜਥੇ ਨੇ ਇਤਿਹਾਸ ਸੁਣਾਉਣਾ ਹੈ। ਧੰਨਵਾਦ ਸਮੁੱਚੀ ਹੀ ਬਾਗੜੀ ਪੱਤੀ ਦੀ ਇਸ ਸਾਧ ਸੰਗਤ ਜਿਨ੍ਹਾਂ ਨੇ।